ਮੇਰੇ ਵੱਲੋ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਨਾ ਮੈਨੂੰ ਮੈਸੇਜ ਵੀ ਆਏ, ਫੋਨ ਵੀ ਆਏ ਤੇ ਉਹਨਾਂ ਦੇ ਵੀਡੀਓ ਦੇ ਥੱਲੇ ਤੁਸੀਂ ਦੇਖਿਆ ਵੀ ਹੋਣਾ, ਉਹ ਕਮੈਂਟ ਕਰਦੇ ਆ ਕਿ ਉਹ ਕਹਿੰਦੇ ਕਿ ਵੀਰ ਜੀ, ਸਾਨੂੰ ਨਾ ਮਤਲਬ ਵੀ green screen ਨੂੰ, ਅਸੀਂ green screen ਨੂੰ ਰਿਮੂਵ ਕਿਵੇਂ ਕਰੀਏ, ਵੀ ਸਾਨੂੰ ਫੋਨ ਦੇ ਉੱਤੇ ਜਿਹੜੀ VN video application ਆ ਵੀਡੀਓ ਐਡੀਟਰ ਦੀ, ਤੇ ਉਹਦੇ ਉੱਤੇ ਜਾ ਕੇ ਅਸੀਂ ਆਪਣੀ ਜਿਹੜੀ green screen ਦੀ ਵੀਡੀਓ ਨੂੰ ਅਸੀਂ ਡਾਊਨਲੋਡ ਕਰਦੇ ਹਾਂ YouTube ਦੇ ਉੱਤੋਂ ਜਾਂ ਫਿਰ ਅਸੀਂ Google ਤੋਂ ਡਾਊਨਲੋਡ ਕਰਦੇ ਹਾਂ ਆਪਣੀ ਵੀਡੀਓ ਦੇ ਵਾਸਤੇ ਤੇ ਅਸੀਂ ਯੂਜ਼ ਕਰਦੇ ਹਾਂ, ਤੇ ਉਹ ਜਿਹੜਾ ਕਰੋਮਾ ਕੀ ਆ, ਜਿਹਨੂੰ ਕਹਿੰਦੇ ਨੇ ਆਪਾਂ green screen ਆ ਜਿਹੜੀ, ਉਹ ਕਿਵੇਂ ਰਿਮੂਵ ਕਰੀਏ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਣਾ ਵੀ green screen ਹੈ ਕੀ ਆ। ਦੇਖੋ, green screen ਆ ਜੀ ਜਿਹੜੀ, green screen ਦੀ ਨਾ ਤੁਸੀਂ ਕੋਈ ਵੀ YouTube ਤੋਂ ਜਾਂ ਫਿਰ ਤੁਸੀਂ Facebook ਤੋਂ ਜਾਂ ਫਿਰ ਤੁਸੀਂ Google ਦੇ ਉੱਤੋਂ ਨਾ ਤੁਸੀਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਵੀਡੀਓ green screen ਵਾਲੀ ਤੁਸੀਂ ਡਾਊਨਲੋਡ ਕਰ ਸਕਦੇ ਹੋ। ਡਾਊਨਲੋਡ ਕਰਨ ਤੋਂ ਬਾਅਦ ਜਿਹੜੀ ਉਹਦੀ green screen ਹੁੰਦੀ ਆ, ਬੈਕਗ੍ਰਾਉਂਡ ਹੁੰਦੀ ਜਿਹਨੂੰ ਆਪਾਂ ਕਹਿੰਦੇ ਨੇ, ਉਹ ਰਿਮੂਵ ਕਰਕੇ ਨਾ ਤੁਸੀਂ ਬੈਕਗ੍ਰਾਉਂਡ ਕੋਈ ਵੀ ਲਗਾ ਸਕਦੇ ਹੋ ਤੇ ਆਪਣਾ ਤੁਸੀਂ ਮਿਊਜ਼ਿਕ ਲਗਾ ਸਕਦੇ ਹੋ, ਆਪਣੀ ਤੁਸੀਂ ਵੌਇਸ ਲਗਾ ਸਕਦੇ ਹੋ। ਵੌਇਸ ਲਗਾਉਣ ਤੋਂ ਬਾਅਦ ਤੁਸੀਂ ਉਹਨੂੰ ਆਪਣੇ YouTube channel ਦੇ ਉੱਤੇ ਅਪਲੋਡ ਕਰ ਦਿਓ। ਉਹਦੇ ਨਾਲ ਕੀ ਹੈ ਕਿ ਤੁਹਾਡੀ ਵੀਡੀਓ ਨੂੰ ਕੋਈ ਵੀ ਕਾਪੀਰਾਈਟ ਸਟ੍ਰਾਈਕ ਨਹੀਂ ਆਏਗਾ, ਕੋਈ ਤੁਹਾਨੂੰ ਮਤਲਬ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਏਗੀ ਤੇ ਤੁਹਾਡਾ ਚੈਨਲ ਆ ਜਿਹੜਾ 100% ਤੁਹਾਡਾ ਚੈਨਲ ਮੋਨੀਟਾਈਜੇਸ਼ਨ ਹੋ ਜਾਏਗਾ ਤੇ ਤੁਹਾਨੂੰ ਪੈਸੇ ਆਉਣੇ ਉਹ ਤੋਂ ਸ਼ੁਰੂ ਹੋ ਜਾਣਗੇ। ਉਹਦੇ ਨਾਲ ਕੀ ਹੈ ਕਿ ਤੁਹਾਡੀ ਵੀਡੀਓ ਜਿਹੜੀ ਇੱਕ ਸੋਹਣੀ ਬਣ ਜਾਂਦੀ ਆ ਤੇ ਇੱਕ ਜਿਹੜੀ ਦੇਖਦਾ ਜਿਹੜਾ ਬੰਦਾ ਨਾ ਉਹਨੂੰ ਦੇਖਣ ਦੇ ਵਿੱਚ ਜਿਹਨੂੰ ਆਪਾਂ ਕਹਿੰਦੇ ਇੰਟਰਸਟਡ ਜੀ ਬਣ ਜਾਂਦੀ ਆ। ਸੋ ਅਗਰ ਤੁਹਾਨੂੰ ਵੀ ਵੀਡੀਓ ਤੁਹਾਨੂੰ ਐਡਿਟ ਨਹੀਂ ਕਰਨੀ ਆਉਂਦੀ green screen ਦੀ, ਜਿਹੜੀ green screen ਆ ਉਹ ਕਿਵੇਂ ਰਿਮੂਵ ਕਰੀ ਆ, ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਸਟੈਪ ਬਾਏ ਸਟੈਪ ਤੁਹਾਨੂੰ ਮੈਂ ਦੋ ਤਿੰਨ ਵੀਡੀਓ ਐਡਿਟ ਕਰਕੇ ਦਿਖਾਵਾਂਗਾ ਵੀ ਤੁਸੀਂ ਕਿਸੇ ਵੀ ਵੀਡੀਓ ਨੂੰ ਕਿਸੇ ਤਰ੍ਹਾਂ ਤੁਸੀਂ ਕਿਵੇਂ ਤੁਸੀਂ ਉਹਦਾ ਬੈਕਗ੍ਰਾਉਂਡ ਆ ਜਿਹੜਾ green screen ਦਾ ਉਹ ਰਿਮੂਵ ਕਰ ਸਕਦੇ ਆ ਜੀ। ਸੋ ਦੋਸਤੋ, ਅਗਰ ਤੁਹਾਨੂੰ green screen ਦੀ ਵੀਡੀਓ ਆ ਜਿਹੜੀ ਹੈ ਨਾ ਤੁਹਾਨੂੰ ਡਾਊਨਲੋਡ ਕਰਨੀ ਨਹੀਂ ਆ ਰਹੀ ਵੀ YouTube ਤੋਂ ਵੀਡੀਓ ਨੂੰ ਕਿਵੇਂ ਡਾਊਨਲੋਡ ਕਰੀਦਾ, Instagram ਤੋਂ ਵੀਡੀਓ ਨੂੰ ਕਿਵੇਂ ਡਾਊਨਲੋਡ ਕਰੀਦਾ, ਜਾਂ ਫਿਰ Facebook ਤੋਂ ਵੀਡੀਓ ਨੂੰ ਕਿਵੇਂ ਡਾਊਨਲੋਡ ਕਰੀਦਾ, ਜਾਂ ਫਿਰ Google ਦੇ ਉੱਤੋਂ ਅਸੀਂ green screen ਦੀ ਵੀਡੀਓ ਨੂੰ ਕਿਵੇਂ ਅਸੀਂ ਡਾਊਨਲੋਡ ਕਰਨਾ ਚਾਹੁੰਦੇ ਹਾਂ, ਜਾਂ ਫਿਰ ਕਿਸੇ ਵੀ ਵੀਡੀਓ ਨੂੰ ਤੁਸੀਂ ਡਾਊਨਲੋਡ ਕਰਨਾ ਚਾਹੁੰਦੇ ਹੋ ਪਰ ਤੁਹਾਨੂੰ ਨਹੀਂ ਆ ਰਹੀ, ਤਾਂ ਪਲੀਜ਼ ਤੁਸੀਂ ਨਾ ਮੈਨੂੰ Telegram ਦੇ ਉੱਤੇ ਮੈਨੂੰ ਫੋਲੋ ਕਰ ਲਓ, ਮੈਨੂੰ Telegram ਦੇ ਚੈਨਲ ਤੇ ਮੈਨੂੰ ਫੋਲੋ ਕਰ ਲਓ। ਮੈਂ Telegram ਦਾ ਲਿੰਕ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ। ਤੁਸੀਂ ਮੈਨੂੰ Telegram ਤੇ ਫੋਲੋ ਕਰਕੇ ਨਾ ਤੁਸੀਂ ਮੈਨੂੰ ਮੈਸੇਜ ਕਰ ਦਿਓ, ਮੈਂ ਤੁਹਾਨੂੰ ਉਹਦੇ ਵਿੱਚ ਦੱਸ ਦਾਂਗਾ ਕਿ ਤੁਸੀਂ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਵੀਡੀਓ ਨੂੰ ਤੁਸੀਂ ਕਿਵੇਂ ਡਾਊਨਲੋਡ ਕਰਕੇ ਤੁਸੀਂ ਆਪਣੀ ਗੈਲਰੀ ਦੇ ਵਿੱਚ ਲਿਆ ਸਕਦੇ ਹੋ ਤੇ ਉਹਨੂੰ ਕਿਵੇਂ ਤੁਸੀਂ ਐਡਿਟ ਕਰ ਸਕਦੇ ਹੋ ਜੀ, ਆਓ ਐਡਿਟ ਕਰ ਸਕਦੇ ਹੋ ਜੀ। ਹੁਣ ਮੈਂ ਤੁਹਾਨੂੰ ਦੱਸਦਾ ਵਾਂ ਤੁਸੀਂ ਕਿਸੇ ਵੀ ਵੀਡੀਓ ਦਾ ਜਿਹੜਾ green screen ਆ ਉਹ ਕਿਵੇਂ ਰਿਮੂਵ ਕਰਨਾ ਜੀ। ਆਓ ਜੀ ਚੱਲਦੇ ਜੀ ਮੇਰੀ ਮੋਬਾਈਲ ਫੋਨ ਦੀ ਸਕਰੀਨ ਦੇ ਉੱਤੇ।
ਦੇਖੋ ਜੀ, ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ ਹੈ, ਤੁਸੀਂ ਆਪਣੀ VN video editing ਨੂੰ ਤੁਸੀਂ ਐਡੀਟਰ ਨੂੰ ਤੁਸੀਂ ਓਪਨ ਕਰ ਲੈਣਾ। ਇੱਥੇ ਪਲੱਸ ਦੇ ਨਿਸ਼ਾਨ ਤੇ ਕਲਿੱਕ ਕਰ ਲੈਣਾ। ਕਲਿੱਕ ਕਰਨ ਤੋਂ ਬਾਅਦ ਤੁਸੀਂ ਨਿਊ ਪ੍ਰੋਜੈਕਟ ਤੇ ਕਲਿੱਕ ਕਰਨਾ। ਨਿਊ ਪ੍ਰੋਜੈਕਟ ਕਰਨ ਜਦੋਂ ਕਲਿੱਕ ਕਰੋਗੇ ਤਾਂ ਉਹਨਾਂ ਸਿੱਧਾ ਤੁਹਾਨੂੰ ਤੁਹਾਡੀ ਗੈਲਰੀ ਦੇ ਵਿੱਚ ਲੈ ਜਾਏਗਾ। ਦੇਖੋ, ਸਭ ਤੋਂ ਪਹਿਲਾਂ ਜਦੋਂ ਆਪਾਂ green screen ਦੀ ਆਪਾਂ ਵੀਡੀਓ ਨੂੰ ਆਪਾਂ ਰਿਮੂਵ ਕਰਨਾ ਹੁੰਦਾ ਨਾ, ਸਭ ਤੋਂ ਪਹਿਲਾਂ ਆਪਾਂ ਨੂੰ ਜਿਹੜੀ ਉਹਦੀ ਬੈਕਗ੍ਰਾਉਂਡ ਤੇ ਆਪਾਂ ਜੋ ਕੁਛ ਦਿਖਾਉਣਾ ਹੁੰਦਾ ਆਪਾਂ ਉਹ ਸਿਲੈਕਟ ਕਰਨਾ। ਮੈਂ ਜਿਵੇਂ ਆਹ ਫੋਟੋ ਆ ਮੇਰੇ ਕੋਲ, ਆਹ ਫੋਟੋ ਨੂੰ ਮੈਂ ਦਿਖਾਉਣਾ ਚਾਹੁੰਦਾ ਵਾਂ, ਆਸਮਾਨ ਦੀ ਫੋਟੋ ਆ, ਕਿਉਂਕਿ ਮੇਰੇ ਕੋਲ ਇੱਕ ਨਾ ਸ਼ਿਵਜੀ ਮਹਾਰਾਜ ਜੀ ਦੀ ਵੀਡੀਓ ਆ, ਮੈਂ ਉਹਨੂੰ ਮਤਲਬ ਵੀ ਦਿਖਾਉਣਾ ਚਾਹੁੰਦਾ, ਉਸ ਨੂੰ ਮਤਲਬ ਵੀ ਮੈਂ ਦਿਖਾਉਣਾ ਚਾਹੁੰਦਾ ਵੀ ਉਹ ਆਸਮਾਨ ਦੇ ਵਿੱਚ ਖੜ੍ਹੇ ਨੇ ਸ਼ਿਵਜੀ ਮਹਾਰਾਜ ਜੀ, ਠੀਕ ਹੈ ਜੀ। ਆਹ ਦੇਖੋ, ਆਹ ਮੇਰੀ ਬੈਕਗਰਾਊਂਡ ਦੇ ਉੱਤੇ ਫੋਟੋ ਆ ਗਈ। ਜੇ ਤੁਸੀਂ ਚਾਹੁੰਦੇ ਹੋ ਇੱਥੇ ਵੀਡੀਓ ਵੀ ਤੁਸੀਂ ਲਗਾ ਸਕਦੇ ਹੋ ਬੈਕਗਰਾਊਂਡ ਦੇ ਉੱਤੇ, ਠੀਕ ਹੈ ਜੀ। ਤੁਸੀਂ ਬੈਕਗਰਾਊਂਡ ਦੇ ਉੱਤੇ ਵੀਡੀਓ ਵੀ ਤੁਸੀਂ ਲਗਾ ਸਕਦੇ ਹੋ। ਹੁਣ ਜਿਹੜੀ ਦੂਜੀ ਆਪਸ਼ਨ ਆ, ਹੁਣ ਇਹਦੇ ਉੱਤੇ ਮੈਂ ਜਿਹੜੀ green screen ਵਾਲੀ ਵੀਡੀਓ ਉਹ ਲੈ ਕੇ ਆਉਣੀ ਹੈ, ਤਾਂ ਤੁਸੀਂ ਕੀ ਕਰਨਾ, ਪਲੱਸ ਦੇ ਨਿਸ਼ਾਨ 'ਤੇ ਕਲਿੱਕ ਕਰਨਾ, ਸਟੋਕ ਆ ਜਾਏਗਾ ਜੀ। ਤੁਸੀਂ ਸਟੋਕ 'ਤੇ ਕਲਿੱਕ ਕਰਨਾ ਤਾਂ ਫਿਰ ਸਿੱਧਾ ਹੀ ਗੈਲਰੀ ਦੇ ਵਿੱਚ ਲੈ ਜਾਏਗਾ। ਹੁਣ ਤੁਸੀਂ ਜਿਹੜੇ ਸ਼ਿਵਜੀ ਮਹਾਰਾਜ ਜੀ ਦੀ ਵੀਡੀਓ ਸੀ, ਤੁਸੀਂ ਉੱਤੇ ਕਲਿੱਕ ਕਰਨਾ। ਮੇਰੇ ਕੋਲ ਆਹ ਵਾ green screen ਵਾਲੀ, ਆਹ ਦੇਖੋ, ਤੁਹਾਨੂੰ ਮੈਂ ਪਲੇ ਕਰਕੇ ਵੀ ਦਿਖਾ ਦਿੰਦਾ ਇੱਕ ਵਾਰ, ਹੈ ਨਾ। ਇਹ ਸ਼ਿਵਜੀ ਮਹਾਰਾਜ ਜੀ ਦੀ ਵੀਡੀਓ ਵਾ, ਤੁਹਾਨੂੰ ਮੈਂ ਪਲੇ ਕਰਕੇ ਦਿਖਾਉਂਦਾ। ਆਹ ਦੇਖੋ, ਇੱਥੇ ਸ਼ਿਵਜੀ ਮਹਾਰਾਜ ਜੀ ਆਉਣਗੇ, ਠੀਕ ਹੈ ਜੀ। ਅਤੇ ਤੁਸੀਂ ਕੀ ਕਰਨਾ, ਇਹਨੂੰ ਸਭ ਤੋਂ ਪਹਿਲਾਂ ਤੁਸੀਂ ਇਹਦਾ ਜਿਹੜਾ ਸਾਈਜ਼ ਆ, ਇਹਦਾ ਸਾਈਜ਼ ਥੋੜ੍ਹਾ ਜਿਹਾ ਵਧਾ ਦੇਣਾ, ਇਹਦੇ ਜਿੰਨਾ ਕਰ ਲੈਣਾ। ਦੇਖੋ ਹੁਣ green screen ਦਾ ਜਿਹੜਾ ਸਾਈਜ਼ ਆ ਜੀ, ਉਹ ਦੇਖੋ ਪੂਰੀ ਤੁਹਾਡੀ ਉਹਦੇ ਵਿੱਚ ਆ ਗਿਆ, ਵੀਡੀਓ ਦੇ ਵਿੱਚ ਆ ਗਿਆ, ਫਰੇਮ ਦੇ ਵਿੱਚ ਆ ਗਿਆ। ਦੇਖੋ ਆਹ ਸ਼ਿਵਜੀ ਮਹਾਰਾਜ ਜੀ ਨੇ, ਹੈ ਨਾ। ਹੁਣ ਦੇਖੋ ਸਾਨੂੰ ਸ਼ਿਵਜੀ ਮਹਾਰਾਜ ਜੀ ਤਾਂ ਦਿਖਦੇ ਪਏ ਨੇ, ਬਟ ਸਾਨੂੰ ਪਿੱਛੇ ਗ੍ਰੀਨ ਬੈਕਗਰਾਊਂਡ ਵੀ ਦਿਖਦੀ ਪਈ ਆ। ਅਸੀਂ ਗ੍ਰੀਨ ਬੈਕਗਰਾਊਂਡ ਨੂੰ ਰਿਮੂਵ ਕਰਨਾ ਤਾਂ ਜੋ ਜਿਹੜਾ ਸਾਡਾ ਪਿੱਛੇ ਆਸਮਾਨ ਵਾਲਾ, ਸਾਡਾ ਸਕਾਈ ਵਾਲਾ ਜਿਹੜਾ ਉਹ ਆ, ਮਤਲਬ ਵੀ ਸਾਡਾ ਵਿਊ ਆ, ਉਹ ਸਾਨੂੰ ਦਿਖ ਜੇ, ਤਾਂ ਹੀ ਲੋਕ ਦੇਖਣਗੇ ਨਾ। green screen ਤਾਂ ਸੋਹਣੀ ਨਹੀਂ ਲੱਗਦੀ ਹੈਗੀ। ਅਤੇ ਹੁਣ ਇਹਨੂੰ ਤੁਸੀਂ ਕਰਨਾ ਕੀ ਆ, ਸਭ ਤੋਂ ਪਹਿਲਾਂ ਤੁਸੀਂ green screen ਵਾਲੀ ਨੂੰ ਤੁਸੀਂ ਸਿਲੈਕਟ ਕਰਨਾ। ਸਿਲੈਕਟ ਕਰ ਲਾ। ਦੇਖੋ ਜਦੋਂ ਤੁਸੀਂ ਸਿਲੈਕਟ ਕਰੋਗੇ, ਯੈਲੋ ਜਾਂ ਬਲੂ ਕਲਰ ਦੀ ਹੋ ਜਾਏਗੀ, ਠੀਕ ਹੈ ਜੀ। ਜਦੋਂ ਤੁਸੀਂ ਸਿਲੈਕਟ ਕਰੋਗੇ ਨਾ, ਸਭ ਤੋਂ ਨੀਚੇ ਆ ਜਾਓ, ਦੇਖੋ ਕਿੰਨੇ ਆਪਸ਼ਨ ਦਿੱਤੇ ਹੋਏ ਨੇ, filter, trim, FX, split, delete, speed. ਤਾਂ ਤੁਸੀਂ ਸਭ ਤੋਂ ਅੱਗੇ ਚਲੇ ਜਾਣਾ, ਇੱਥੇ ਲਿਖਿਆ ਹੋਇਆ ਵਾ ਕਰੋਮਾ। ਆ ਦੇਖੋ ਕਰੋਮਾ ਲਿਖਿਆ ਨਾ ਜੀ। ਤੁਸੀਂ ਜਦੋਂ ਕਰੋਮੇ 'ਤੇ ਕਲਿੱਕ ਕਰੋਗੇ, ਆ ਇੱਦਾਂ ਦਾ ਗੋਲ ਸਰਕਲ ਬਣ ਜਾਏਗਾ ਉੱਤੇ। ਜਦੋਂ ਗੋਲ ਸਰਕਲ ਬਣ ਗਿਆ ਤਾਂ ਇਹਨੂੰ ਚੱਕ ਕੇ ਤੁਸੀਂ ਉੱਪਰ ਲੈ ਜਾਓ, ਦੇਖੋ ਹਟ ਗਈ ਨਾ, ਜਾਂ ਫਿਰ ਚੱਕ ਕੇ ਇਹਨੂੰ ਨੀਚੇ ਲੈ ਜਾਓ ਜਾਂ ਇੱਧਰ ਲੈ ਜਾਓ, ਕਿਤੇ ਵੀ ਲੈ ਜਾਓ। ਚੱਕ ਕੇ ਇਹਨੂੰ ਹਿਲਾ ਕੇ ਬਸ ਥੋੜ੍ਹਾ ਜਿਹਾ ਉੱਪਰ ਥੱਲੇ ਕਰਨਾ, ਦੇਖੋ ਜੀ, ਠੀਕ ਹੈ ਜੀ। ਆ ਦੇਖੋ green screen ਹਟ ਗਈ। ਹੁਣ ਤੁਸੀਂ ਇੱਥੇ ਟਿੱਕ ਦੇ ਨਿਸ਼ਾਨ 'ਤੇ ਕਲਿੱਕ ਕਰ ਦੇਣਾ। ਦੇਖੋ ਜੀ, ਹੁਣ ਤੁਸੀਂ ਵੀਡੀਓ ਨੂੰ ਪਲੇ ਕਰਕੇ ਦੇਖੋ। ਆ ਦੇਖੋ ਵੀਡੀਓ ਪਲੇ ਕਰਾਂਗੇ, ਸ਼ਿਵਜੀ ਮਹਾਰਾਜ ਜੀ ਦੀ ਜਿਹੜੀ ਵੀਡੀਓ ਸੀਗੀ ਨਾ, ਉਹ ਇਹਦੇ 'ਤੇ ਆਟੋਮੈਟਿਕ ਆ ਜੂਗੀ। ਉਹ ਬਸ ਸਿਰਫ 1-2 ਮਿੰਟ ਵੇਟ ਕਰਨਾ। ਦੇਖੋ ਆ ਗਈ ਹੈ, ਦੇਖੋ ਆ ਗਈ ਨਾ ਵੀਡੀਓ ਤੁਹਾਡੇ ਸਾਹਮਣੇ। ਉਹ ਜਿਹੜੀ ਵੀਡੀਓ ਸੀਗੀ ਉਹ ਆਲਰੇਡੀ ਇੱਥੇ ਆ ਚੁੱਕੀ ਹੈ। ਦੇਖੋ ਹੁਣ ਤੁਸੀਂ ਇੱਥੇ ਚਾਹੇ ਕੋਈ ਭਜਨ ਲਗਾਉਣਾ ਚਾਹੁੰਦੇ ਹੋ ਜਾਂ ਕੋਈ ਸ਼ਬਦ ਲਿਖਣਾ ਚਾਹੁੰਦੇ ਹੋ ਨਾ, ਇਹ ਮੈਂ ਮੰਨ ਕੇ ਚੱਲੋ ਮੈਂ ਸ਼ਬਦ ਰਿਕਾਰਡ ਕਰਨਾ ਚਾਹੁੰਦਾ ਇੱਥੇ, ਜੇ ਵੀ ਸ਼ਿਵਜੀ ਮਹਾਰਾਜ ਜੀ ਦਾ ਸ਼ਬਦ ਚੱਲੇ, ਠੀਕ ਹੈ ਜੀ। ਮੈਂ ਇੱਥੇ ਆਡੀਓ 'ਤੇ ਕਲਿੱਕ ਕਰਾਂਗਾ। ਆਡੀਓ 'ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਆਡੀਓ ਰਿਕਾਰਡ ਕਰਨੀ ਹੈ, ਠੀਕ ਹੈ ਜੀ। ਅਗਰ ਤੁਹਾਡੇ ਕੋਲ ਪਹਿਲਾਂ ਰਿਕਾਰਡ ਹੈਗੀ ਆ ਆਡੀਓ, ਤੁਸੀਂ ਲਗਾ ਸਕਦੇ ਹੋ ਮਿਊਜ਼ਿਕ ਦੇ ਵਿੱਚ ਜਾ ਕੇ ਰਿਕਾਰਡ ਦੇ, ਜਾਂ ਫਿਰ ਬਟਨ ਦੱਬ ਦੇਣਾ। ਹੁਣ ਮੈਂ ਤੁਹਾਨੂੰ ਰਿਕਾਰਡ ਕਰਕੇ ਦਿਖਾਉਂਦਾ, ਦੇਖਿਓ ਜੀ। ਹੁਣ ਤੁਸੀਂ ਰਿਕਾਰਡ ਕਰਕੇ ਦਿਖਾਉਂਦਾ ਤੁਹਾਨੂੰ। ਇੱਥੇ ਹੋ ਗਿਆ। ਹੁਣ ਮੈਂ ਦਿਖਾਂ, ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ। ਦੇਖੋ ਇਹ ਹੋ ਗਈ ਰਿਕਾਰਡ, ਠੀਕ ਹੈ। ਹੁਣ ਮੈਂ ਤੁਹਾਨੂੰ ਸੁਣਾਉਂਦਾ, ਹੁਣ ਤੁਸੀਂ ਸੁਣਿਓ ਜੀ। ਦੇਖਿਓ ਹੁਣ ਆਡੀਓ, ਜਿਹੜੀ ਆਡੀਓ ਨੂੰ ਤੁਸੀਂ ਸੁਣਿਓ, ਠੀਕ ਹੈ। ਤੁਹਾਨੂੰ ਮੈਂ ਸੁਣਾਉਂਦਾ, ਹੁਣ ਰਿਕਾਰਡ ਕਰਦੀ, ਦੇਖਿਓ। ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ, ਠੀਕ ਹੈ ਜੀ। ਦੇਖੋ ਹੋ ਗਈ ਨਾ ਮੇਰੀ ਆਡੀਓ ਰਿਕਾਰਡ ਹੋ ਗਈ। ਤੁਹਾਨੂੰ ਇੱਕ ਵਾਰੀ ਫਿਰ ਸੁਣਾਉਣਾ, ਸੁਣਿਓ। ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ। ਠੀਕ ਹੈ ਜੀ, ਇੱਦਾਂ ਤੁਸੀਂ ਕਿਸੇ ਵੀ ਸਕਰੀਨ ਨੂੰ ਤੁਸੀਂ ਰਿਕਾਰਡ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਇਹਦੀ ਫਾਈਲ ਦੇ ਵਿੱਚ ਜਾਣਾ, ਇਹਨੂੰ ਤੁਸੀਂ ਐਕਸਪੋਰਟ ਕਰ ਲੈਣਾ, ਇਹ ਤੁਹਾਡੀ ਵੀਡੀਓ ਬਣ ਜਾਏਗੀ। ਇਹ ਇੱਦਾਂ ਦੀ ਵੀਡੀਓ ਤੁਸੀਂ YouTube ਦੇ ਉੱਤੇ ਅਪਲੋਡ ਕਰ ਸਕਦੇ ਹੋ, ਤੁਹਾਨੂੰ ਕਾਪੀਰਾਈਟ ਸਟ੍ਰਾਈਕ ਵੀ ਨਹੀਂ ਆਊਗਾ। ਹੁਣ ਮੈਂ ਤੁਹਾਨੂੰ ਇੱਕ ਵੀਡੀਓ ਹੋਰ ਤੁਹਾਨੂੰ ਮੈਂ ਰਿਕਾਰਡ ਕਰਕੇ ਦਿਖਾਉਂਦਾ ਵਾਂ, ਉਸ ਤੋਂ ਬਾਅਦ ਬਾਅਦ 'ਚੋਂ ਤੁਹਾਨੂੰ ਮੈਂ ਗੈਲਰੀ ਦੇ ਵਿੱਚ ਜਾ ਕੇ ਦਿਖਾਊਂਗਾ। ਤੁਸੀਂ ਨਿਊ ਪ੍ਰੋਜੈਕਟ 'ਤੇ ਕਲਿੱਕ ਕਰਨਾ। ਨਿਊ ਪ੍ਰੋਜੈਕਟ 'ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਇੱਥੇ ਜਦੋਂ ਕਰੋਗੇ, ਤੁਹਾਨੂੰ ਸਿੱਧਾ ਗੈਲਰੀ ਦੇ ਵਿੱਚ ਲੈ ਜਾਏਗਾ। ਗੈਲਰੀ 'ਤੇ ਜਾਣ ਤੋਂ ਬਾਅਦ ਮੈਂ ਕਹਿੰਦਾ ਵੀ ਯਾਰ ਮੇਰੀ ਨਾ ਇੱਕ ਫਿਟਨੈਸ ਦੀ ਵੀਡੀਓ ਆ ਜਿਹੜੀ, ਉਹ ਨਾ ਥੀਏਟਰ ਦੇ ਵਿੱਚ ਲੋਕ ਬੈਠ ਕੇ ਦੇਖਣ। ਜਿਵੇਂ ਕਿ ਮੰਨ ਕੇ ਚੱਲੋ ਮੇਰੀ ਨਾ ਇੱਕ ਫਿਟਨੈਸ ਦੀ ਵੀਡੀਓ, ਮੈਂ ਤੁਹਾਨੂੰ ਦਿਖਾ ਦਿੰਦਾ ਵਾਂ। ਇੱਥੇ ਵਰਕਆਊਟ ਕਰਦੇ ਦੀ ਮੇਰੀ ਵੀਡੀਓ ਵਾ, ਇਹ ਮੇਰੀ ਵੀਡੀਓ ਆ, ਮੈਂ ਇਹਨੂੰ ਚੱਕ ਲੈਂਦਾ ਜੀ, ਇੱਥੇ ਲਗਾ ਦਾਂਗਾ। ਦੇਖੋ, ਆਹ ਮੇਰੀ ਬੈਕਗਰਾਉਂਡ ਦੀ ਵੀਡੀਓ ਆ ਗਈ, ਦੇਖਦੇ ਹੋ ਤੁਸੀਂ, ਇਹ ਮੈਂ ਫਿਟਨੈਸ ਦਾ ਵਰਕਆਊਟ ਕਰਦਾ ਪਿਆ, ਠੀਕ ਹੈ ਜੀ। ਬਟ ਮੈਂ ਕਹਿੰਦਾ ਇਹ ਵੀਡੀਓ ਮੇਰੀ ਲੋਕ ਥੀਏਟਰ ਦੇ ਵਿੱਚ ਦੇਖਣ। ਕਿਵੇਂ ਦੇਖਣਗੇ? ਤੁਸੀਂ ਪਲੱਸ ਦੇ ਨਿਸ਼ਾਨ 'ਤੇ ਕਲਿੱਕ ਕਰਨਾ, ਸਟੋਕ 'ਤੇ ਕਲਿੱਕ ਕਰਨਾ, ਜਿਹੜੀ green screen ਆ ਉੱਤੇ ਤੁਹਾਨੂੰ ਲੈ ਜਾਏਗਾ। ਆਹ ਦੇਖੋ, green screen ਆ ਗਈ ਹੈ, ਠੀਕ ਹੈ ਜੀ। ਇਹਨੂੰ ਜਿਹੜਾ ਅਗਲਾ ਹਿੱਸਾ ਮੈਂ ਗ੍ਰੀਨ ਆ ਗਿਆ green screen. ਮੈਂ ਇੱਥੇ ਕੀ ਕਰਾਂਗਾ, ਇੱਥੇ ਤੱਕ ਲਿਜਾ ਕੇ ਇੱਥੇ ਕੱਟ ਮਾਰ ਦਾਂਗਾ ਸਪਲਿਟ ਨਾਲ ਤੇ ਇਹਨੂੰ ਕਰ ਦਾਂਗਾ ਇੱਥੋਂ ਡਿਲੀਟ। ਇਹਨੂੰ ਹਿੱਸੇ ਨੂੰ ਚੱਕ ਕੇ ਮੈਂ ਲੈ ਜਾਵਾਂਗਾ ਅੱਗੇ, ਠੀਕ ਹੈ ਜੀ। ਆਹ ਦੇਖੋ, ਆਹ ਆ ਗਿਆ ਸਾਰਾ ਵੀਡੀਓ ਦਾ ਮੇਰਾ, ਠੀਕ ਹੈ ਜੀ। ਮੈਂ ਆਹ ਜਿਹੜੀ ਵੀਡੀਓ ਮੇਰੀ, ਇਹਨੂੰ ਮੈਂ ਛੋਟੀ ਕਰਨਾ ਚਾਹੁੰਦਾ, ਮੈਂ ਇਹਨੂੰ ਚੱਕ ਕੇ ਇੱਥੋਂ ਥੋੜ੍ਹੀ ਜਿਹੀ ਛੋਟੀ ਕਰ ਦੇਣਾ। ਆਪਾਂ ਸੀਜ਼ਰ ਨਾਲ ਹੀ ਕਰ ਦੇਣਾ, ਸਪਲਿਟ ਨਾਲ। ਇੱਥੇ ਗਏ, ਆ ਸਪਲਿਟ ਕਰਤੀ, ਆਪਾਂ ਇਹਨੂੰ ਤੋਂ ਕਰ ਦੇਣਾ ਡਿਲੀਟ, ਠੀਕ ਹੈ ਜੀ। ਹੁਣ ਤਾਂ green screen ਦਿਖਦੀ ਪਈ ਹੈ, ਜਿੱਥੇ ਮੈਂ ਵਰਕਆਊਟ ਕਰਦਾ ਪਿਆ ਉਹ ਤਾਂ ਦਿਖ ਨਹੀਂ ਰਹੀ। ਆਪਾਂ ਕੀ ਕਰਨਾ ਵਾ? ਦੇਖੋ, ਆਪਾਂ ਜੋ ਵੀ ਕਰਨਾ ਵਾ, ਆਪਾਂ ਸਭ ਤੋਂ ਪਹਿਲਾਂ ਇਹਨੂੰ ਲੇਅਰ ਨੂੰ ਸੈੱਟ ਕਰਨਾ, ਸਿਲੈਕਟ ਕਰਨਾ। ਸਿਲੈਕਟ ਕਰਨ ਤੋਂ ਬਾਅਦ ਆਪਾਂ ਚਲੇ ਜਾਣਾ ਜੀ ਕਰੋਮਾ ਕੀ ਦੇ ਉੱਤੇ, ਜਿਵੇਂ ਆਪਾਂ ਪਹਿਲਾਂ ਗਏ ਸੀਗੇ। ਆ ਗਿਆ ਕਰੋਮਾ ਕੀ, ਆਪਾਂ ਇਹਨੂੰ ਚੱਕ ਕੇ ਥੋੜ੍ਹਾ ਜਿਹਾ ਉੱਪਰ ਕਰ ਦਾਂਗੇ। ਆ ਦੇਖੋ, ਪਿੱਛੇ ਬੈਕਗਰਾਉਂਡ ਤੋਂ ਮੇਰੀ ਵੀਡੀਓ ਆ ਗਈ ਨਾ, ਪਰ ਜਿਹੜੀ ਮੇਰੀ ਵੀਡੀਓ ਆ ਬੈਕਗਰਾਉਂਡ ਦੇ ਉੱਤੇ, ਹੁਣ ਮੈਂ ਆਪਾਂ ਪਲੇ ਕਰਕੇ ਦੇਖੀਏ, ਆ ਦੇਖੋ, ਬਟ ਉਹ ਕਲੀਅਰ ਨਹੀਂ ਆਉਂਦੀ ਪਈ। ਉਹਨੂੰ ਕਲੀਅਰ ਕਿਵੇਂ ਲਿਆਵਾਂਗੇ? ਆਪਾਂ ਪਹਿਲਾਂ ਇਹਨੂੰ ਸਿਲੈਕਟ ਕਰਾਂਗੇ। ਸਿਲੈਕਟ ਕਰਨ ਤੋਂ ਬਾਅਦ ਇਹਦਾ ਸਾਈਜ਼ ਥੋੜ੍ਹਾ ਜਿਹਾ ਛੋਟਾ ਕਰ ਦਾਂਗੇ। ਦੇਖੋ, ਇਹਨੂੰ ਚੱਕ ਕੇ ਆਪਾਂ ਜਿਹੜੀ ਸਕਰੀਨ, ਥੀਏਟਰ ਦੀ ਸਕਰੀਨ ਹੈ ਨਾ, ਆਪਾਂ ਇਹਨੂੰ ਪੂਰਾ ਇੱਥੇ ਕਰ ਦਾਂਗੇ। ਦੇਖੋ, ਹੁਣ ਸਹੀ ਬਣ ਗਈ ਨਾ। ਹੁਣ ਮੈਂ ਤੁਹਾਨੂੰ ਪਲੇ ਕਰਕੇ ਦਿਖਾਉਂਦਾ। ਦੇਖੋ, ਥੀਏਟਰ ਦੇ ਵਿੱਚ ਲੋਕ ਬੈਠੇ, ਦੇਖੋ, ਮੇਰੀ ਵੀਡੀਓ ਦੇਖਦੇ ਪਏ ਆ। ਆ ਦੇਖੋ, ਠੀਕ ਆ। ਦੇਖੋ, ਤੁਹਾਡੇ ਭਰਾ ਨੂੰ ਲੋਕ ਥੀਏਟਰ ਦੇ ਵਿੱਚ ਬੈਠ ਕੇ ਦੇਖਦੇ ਪਏ ਨੇ, ਦੇਖੋ, ਠੀਕ ਹੈ ਜੀ। ਮੈਂ ਵਰਕਆਊਟ ਕਰਦਾ ਪਿਆ ਤੇ ਲੋਕ ਥੀਏਟਰ ਦੇ ਵਿੱਚ ਬੈਠੇ ਆ। ਦੇਖੋ ਕਿੰਨੀ ਸੋਹਣੀ ਬਣ ਗਈ ਨਾ। ਹੁਣ ਆਪਾਂ ਇਹਨੂੰ ਐਕਸਪੋਰਟ ਕਰ ਲਾਂਗੇ, ਠੀਕ ਹੈ ਜੀ। ਐਕਸਪੋਰਟ ਕਰ ਲਾਂਗੇ। ਹੁਣ ਮੈਂ ਤੁਹਾਨੂੰ ਗੈਲਰੀ ਦੇ ਵਿੱਚ ਜਾ ਕੇ ਦਿਖਾਉਂਦਾ ਵਾ ਵੀ ਇਹ ਗੈਲਰੀ ਦੇ ਵਿੱਚ ਕਿਵੇਂ ਦੀ ਬਣੀ ਹੈ। ਦੇਖੋ, ਕਿੰਨੀ ਸੋਹਣੀ ਵੀਡੀਓ ਬਣ ਗਈ ਆ। ਕਰੋਮੇ ਕੀ ਨਾਲ ਤੁਸੀਂ ਕਿਸੇ ਵੀ green screen ਨੂੰ ਤੁਸੀਂ ਬੈਕਗਰਾਉਂਡ ਨੂੰ ਰਿਮੂਵ ਤੁਸੀਂ ਕਰ ਸਕਦੇ ਹੋ, ਬਹੁਤ ਆਸਾਨ ਆ। ਤੁਸੀਂ ਇਹ ਦੇਖੋ, ਹੁਣ ਮੈਂ ਤੁਹਾਨੂੰ ਗੈਲਰੀ ਦੇ ਵਿੱਚ ਲੈ ਕੇ ਜਾਣਾ ਜੀ। ਤੁਹਾਨੂੰ ਗੈਲਰੀ ਦੇ ਵਿੱਚ ਲੈ ਜਾ ਕੇ ਨਾ ਮੈਂ ਤੁਹਾਨੂੰ ਦਿਖਾਉਣਾ। ਆਹ ਦੇਖੋ, ਪਹਿਲਾਂ ਆਪਾਂ ਤੁਹਾਨੂੰ ਮੈਂ ਦਿਖਾਉਣਾ ਸ਼ਿਵਜੀ ਵਾਲੀ, ਠੀਕ ਹੈ ਜੀ। ਆਹ ਸ਼ਿਵਜੀ ਵਾਲੀ ਹੋ ਗਈ,
ਸ਼ਿਵਾਏ, ਓਮ ਨਮः ਸ਼ਿਵਾਏ।
ਠੀਕ ਹੈ ਜੀ। ਇਹ ਤਾਂ ਹੋ ਗਈ green screen ਵਾਲੀ। ਹੁਣ ਮੈਂ ਤੁਹਾਨੂੰ ਜਾਣਦਾ ਰਹੀ ਆਪਾਂ ਥੀਏਟਰ 'ਚ ਲਗਾਈ ਸੀ। ਦੇਖੋ, ਆਹ ਥੀਏਟਰ ਵਾਲੀ ਆ, ਠੀਕ ਹੈ ਜੀ। ਇੱਦਾਂ ਤੁਸੀਂ ਕਿਸੇ ਵੀ ਵੀਡੀਓ ਨੂੰ ਤੁਸੀਂ ਇਹਦਾ green screen ਤੋਂ ਤੁਸੀਂ ਰਿਮੂਵ ਕਰਾ ਸਕਦੇ ਹੋ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ।